ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਪਿੰਡ ਰਾਜੂਬੇਲਾ ਤੋਂ ਹਜੂਰ ਸਾਹਿਬ ਵਾਸਤੇ ਰਵਾਨਾ ਹੋ ਰਹੀ ਹੈ ਤੇ ਬਹੁਤ ਹੀ ਉਤਸ਼ਾਹ ਨਾਲ ਸੰਗਤ ਵੀ ਜਾ ਰਹੀ ਹੈ ਤੇ ਉਹਨਾਂ ਨੂੰ ਰਵਾਨਾ ਕਰਨ ਵਾਸਤੇ ਪਤਵੰਤੇ ਸੱਜਣ ਵੀ ਪਿੰਡ ਦੇ ਆਏ ਹੋਏ ਨੇ। ਆਓ ਉਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਇਸ ਯਾਤਰਾ ਸੰਬੰਧੀ। ਹਾਂਜੀ, ਵਾਹਿਗੁਰੂ ਜੀ ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੰਗਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਾ ਰਹੀ ਹੈ ਹਜੂਰ ਸਾਹਿਬ, ਕੋਈ ਆਪਣੇ ਵਿਚਾਰ ਇਸ ਤੇ ਰੱਖਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਰਾਜੂ ਬੇਲੇ ਇਕੱਠੇ ਹੋਏ ਹਾਂ। ਸਾਡੇ ਪਿੰਡੋਂ ਹਰ ਸਾਲ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ, ਜੋ ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਹੀ ਸੰਗਤ ਲੈ ਕੇ ਹਜ਼ੂਰ ਸਾਹਿਬ ਜਾਂਦੇ ਆ।
ਜੀ ਜੀ।
ਤੇ ਗੁਰੂ ਮਹਾਰਾਜ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਕਿ ਟਿਕਟਾਂ ਕਰਾਉਣੀਆਂ, ਸੰਗਤ ਨੂੰ ਇਕੱਠੀ ਕਰਨਾ, ਸਹੀ ਸਲਾਮਤ ਲੈ ਕੇ ਜਾਣਾ, ਲੈ ਕੇ ਆਉਣਾ।
ਜੀ।
ਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਮੋਹਤਬਰ ਤੇ ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਇਹਨਾਂ ਨੂੰ ਮੁਬਾਰਕ ਹੈ। ਇਸੇ ਤਰ੍ਹਾਂ ਹੀ ਪ੍ਰਮਾਤਮਾ ਗੁਰੂ ਮਹਾਰਾਜ ਦੇ ਨਾਲ ਜੁੜੇ ਰਹਿਣ ਤੇ ਸੰਗਤਾਂ ਜਿਹੜੀਆਂ ਦਰਸ਼ਨ ਕਰਦੇ ਰਹਿਣ। ਬੜੀ ਅੱਜ ਖੁਸ਼ੀ ਹੈ ਤੇ ਸਾਡਾ ਭਰਾ ਇੱਕ ਹਰ ਸਾਲ ਆਪਣੀ ਰਾਜੂ ਵੇਲੇ ਦੀ ਸੰਗਤ ਨੂੰ ਲੈ ਕੇ ਤੇ ਹਜ਼ੂਰ ਸਾਹਿਬ ਲੈ ਕੇ ਜਾਂਦੇ ਆ।
ਜੀ, ਇਹ 'ਚ ਵੀ ਪਿੰਡ ਦਾ ਵੀ ਸਹਿਯੋਗ ਸਹਿਯੋਗ ਹੁੰਦਾ ਕੋਈ ਕਿ ਜਾਂ ਟਿਕਟਾਂ ਆਪੋ ਆਪਣੀ, ਜਾਂ ਜਿਸ ਤਰ੍ਹਾਂ ਹੁਣ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ, ਸਮੋਸੇ ਦਾ ਇਹ 'ਚ?
ਸਾਡਾ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਹੈ ਕਿ ਜਿਹਨਾਂ ਕੋਲ ਕੋਈ ਟਿਕਟ ਦਾ ਨਹੀਂ ਹੁੰਦਾ ਤੇ ਅਸੀਂ ਟਿਕਟਾਂ ਵੀ ਉਹਨਾਂ ਨੂੰ ਕਰਾ ਕੇ ਦਿੰਦੇ ਹਾਂ।
ਵੀ ਜਿਹੜਾ ਕੋਈ ਗੁੰਜਾਇਸ਼ ਨਹੀਂ ਰੱਖਦਾ ਉਹ ਟਿਕਟਾਂ ਕਰਵਾ ਕੇ ਦਿੰਦਾ।
ਹਰ ਪੰਜ ਸੱਤ ਦਸ ਟਿਕਟਾਂ ਉਹਨਾਂ ਨੇ ਆਪਣੇ ਕੋਲ ਵੀ ਕਰਾ ਕੇ ਦੇਣੀਆਂ।
ਠੀਕ ਹੈ।
ਤੇ ਅਸੀਂ ਤੇ ਅਰਦਾਸ ਕਰਾਂਗੇ ਪ੍ਰਮਾਤਮਾ ਅੱਗੇ। ਤੇ ਸਾਡੇ ਅੱਜ ਕੈਪਟਨ ਸਾਹਿਬ ਵੀ ਤਕਰੀਬਨ ਹਰ ਸਾਲ ਹੀ ਜਾਂਦੇ ਆ।
ਜੀ।
ਤੇ ਅਸੀਂ ਇਹੋ ਹੀ ਅਰਦਾਸ ਕਰਾਂਗੇ ਵੀ ਇਹਨਾਂ ਨੇ ਜਿਹੜਾ ਸਫ਼ਰ ਹੈ ਹਜ਼ੂਰ ਸਾਹਿਬ ਦਾ ਵਧੀਆ ਕਰਕੇ ਮਨਾ ਕੇ ਆਪਣਾ ਸਹੀ ਸਲਾਮਤ ਸੰਗਤ ਜਿਹੜੀ ਹੈ ਮਹਾਰਾਜ ਦਾ ਨਾਮ ਜਪਦੀ ਜਾਏ ਤੇ ਜਪਦੀ ਸੰਗਤ ਆਏ।
ਜੀ। ਸੰਗਤ ਇੱਥੋਂ ਸਿੱਧੀ ਹਜ਼ੂਰ ਸਾਹਿਬ ਜਾਣੀ ਕਿ ਪਹਿਲਾਂ ਕਿਤੇ ਹੈਗਾ ਪੜਾਅ?
ਇੱਥੋਂ ਇਹ ਹਰਿਮੰਦਰ ਸਾਹਿਬ ਜਾਣਗੇ।
ਜੀ।
ਹਰਿਮੰਦਰ ਸਾਹਿਬ ਰਾਤ ਨੂੰ ਰੁਕ ਕੇ ਕੱਲ੍ਹ ਇਹਨਾਂ ਦੀਆਂ ਟਿਕਟਾਂ ਉੱਥੋਂ।
ਠੀਕ ਹੈ। ਤੇ ਵਾਪਸੀ ਕਦੋਂ ਤੱਕ ਇਹਨਾਂ ਦੀ?
ਵਾਪਸੀ ਨੂੰ ਜੇ ਟਿਕਟਾਂ ਕਰਾਈਆਂ ਤੇ ਪੰਜ ਛੇ ਦਿਨ ਤੋਂ ਬਾਅਦ ਚ ਵਾਪਸੀ ਹੁੰਦੀ ਹੈ।
ਹਫ਼ਤਾ ਹਫ਼ਤੇ ਤੱਕ ਦੀ ਦੁਬਾਰਾ ਵਾਪਸੀ ਹੈਗੀ ਹੈ। ਠੀਕ ਹੈ। ਹੋਰ ਕੋਈ ਸੱਜਣ ਬੋਲਣਾ ਚਾਹੁੰਦਾ ਤਾਂ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਕੈਪਟਨ ਸਾਹਿਬ। ਹਾਂਜੀ ਹਾਂਜੀ ਕੈਪਟਨ ਸਾਹਿਬ, ਤੁਸੀਂ ਵੀ ਯਾਤਰਾ ਤੇ ਜਾ ਰਹੇ ਹੋ।
ਹਾਂਜੀ।
ਕਿਉਂਕਿ ਆਪਣੇ ਵਿਚਾਰ ਰੱਖੋ ਸੰਗਤ ਨੂੰ, ਬੜੇ ਸੂਝ ਬੂਝ ਨਾਲ ਤੁਸੀਂ ਹਰ ਵਾਰੀ ਲੈ ਕੇ ਜਾਂਦੇ ਹੋ, ਇਸ ਵਾਰੀ ਵੀ ਲੈ ਕੇ ਜਾ ਰਹੇ ਹੋ, ਤੇ ਕਿੰਨਾ ਕੁ ਸਹਿਯੋਗ ਦਿੰਦੀ ਸੰਗਤ ਸੰਗਤ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਥੇ ਇੰਨਾ ਕੁ ਸੰਯੋਗ, ਇੰਨਾ ਪਿਆਰ ਸਤਿਕਾਰ ਹੈ, ਉਹ ਗੱਲ ਕਹਿਣ ਵਾਲੀ ਨਹੀਂ। ਇਹ ਛੇ ਸੱਤ ਸਾਲ ਤੋਂ ਹੀ ਲਗਾਤਾਰ ਸੰਗਤ ਇੱਥੋਂ ਪੈਂਤੀ ਤੋਂ ਚਾਲੀ, ਚਾਲੀ ਤੋਂ ਪੰਜਾਹ ਤੱਕ ਵੀ ਇੱਥੋਂ ਦੀ ਸੰਗਤ ਬੱਸ ਤੇ ਬਹਿ ਕੇ ਦਰਬਾਰ ਸਾਹਿਬ ਤੱਕ ਪਹੁੰਚਦੇ ਹਨ ਔਰ ਬਹੁਤ ਮੇਲ ਮਿਲਾਪ ਸਤਿਕਾਰ ਦੇ ਨਾਲ ਚੱਲਦੇ ਹਨ। ਪਿੰਡ ਦੇ ਜਿੰਨੇ ਵੀ ਮੋਹਤਬਰ, ਸਾਡੇ ਸਰਪੰਚ ਮਨਜਿੰਦਰ ਸਿੰਘ, ਉਹ ਵੀ ਆ ਕੇ ਇੱਥੇ ਬਹੁਤ ਵੱਡਾ ਉਹਨਾਂ ਦਾ ਵੀ ਸਹਿਯੋਗ ਹੈ, ਜੋ ਕਿ ਇਕੱਠੇ ਹੋ ਕੇ ਸਾਰੇ ਚਾਹ ਪਾਣੀ ਦਾ ਬੰਦੋਬਸਤ ਕਰਕੇ, ਪੀ ਕੇ, ਫਿਰ ਇੱਥੋਂ ਅਰਦਾਸ ਬੇਨਤੀ ਕਰਕੇ ਫਿਰ ਚੱਲਦੇ ਹਨ। ਮਹਾਰਾਜ ਸਭ ਦੇ ਉੱਤੇ ਕਿਰਪਾ ਕਰੇ, ਮਨੋਕਾਮਨਾ ਪੂਰੀਆਂ ਕਰੇ। ਜੋ ਜੀ ਆਪ ਦੇ ਦਰ ਆਵੇ ਸੋ ਰਾਜੀ ਜਾਵੇ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ, ਕਾਰਜ ਕਲਗੀ ਧਰ ਕਰੇ। ਬੋਲੇ ਸੋ ਨਿਹਾਲ।
ਹਾਂਜੀ ਸਰਪੰਚ ਸਾਹਿਬ, ਇੱਕ ਗੱਲ ਤੁਹਾਨੂੰ ਮੈਂ ਹੋਰ ਪੁੱਛਣਾ ਚਾਹਾਂਗਾ ਕਿ ਹੁਣ ਤੁਸੀਂ ਮੌਜੂਦਾ ਸਰਪੰਚ ਸਾਹਿਬ ਹੋ, ਇਸ ਵਾਰੀ ਬਣੇ ਹੋ, ਤੁਹਾਡਾ ਪਹਿਲਾਂ ਵੀ ਬਹੁਤ ਸਹਿਯੋਗ ਹੁੰਦਾ ਰਿਹਾ। ਤੁਸੀਂ ਸ਼ੁਰੂ ਤੋਂ ਹੀ, ਪਿਛਲੀ ਵਾਰ ਵੀ ਮੈਂ ਦੇਖਿਆ, ਉਸ ਤੋਂ ਪਿਛਲੀ ਵਾਰ ਵੀ ਦੇਖਿਆ, ਤੁਸੀਂ ਹਰ ਵਾਰ ਸਹਿਯੋਗ ਕਰਦੇ ਹੋ ਸੰਗਤਾਂ ਦਾ। ਕੀ ਇਹ ਪਹਿਲਾਂ ਤੋਂ ਰੁਝਾਨ ਤੁਹਾਡੇ ਤੋਂ ਕਿਸ ਤਰ੍ਹਾਂ ਆਇਆ ਇਹਨਾਂ ਦਾ?
ਕਿਉਂਕਿ ਅੱਜ ਅਸੀਂ ਸਰਪੰਚ ਹੈ ਇਹ ਸੰਗਤ ਦੇ ਯੋਗਦਾਨ ਨਾਲ ਹੈ। ਸੰਗਤ ਸਭ ਤੋਂ ਵੱਡੀ ਸੰਗਤ ਹੈ।
ਜੀ ਜੀ
ਅਸੀਂ ਸੰਗਤ ਦੀ ਹਮੇਸ਼ਾ ਹੀ ਸੇਵਾ ਕਰਦੇ ਰਹਾਂਗੇ। ਅੱਗੇ ਵੀ ਗੁਰੂ ਮਹਾਰਾਜ ਸੇਵਾ ਆਪਣੇ ਆਪ ਕਰਵਾ ਲੈਂਦਾ। ਮਹਾਰਾਜ ਸਾਨੂੰ ਇੱਕ ਪ੍ਰੀਤਨਾ ਹੀ ਇਹੋ ਜਿਹੀ ਹੈ ਕਿ ਅਸੀਂ ਸ਼ੁਰੂ ਤੋਂ ਹੀ ਆਪਣੇ ਭਰਾਵਾਂ ਦੇ ਨਾਲ, ਆਪਣੇ ਸੰਗਤ ਦੇ ਨਾਲ ਜੁੜ ਕੇ ਚੱਲਦੇ।
ਤੇ ਇਹਦੇ ਵਿੱਚ ਕੋਈ ਮਤਲਬ ਨਹੀਂ ਕੋਈ ਹਿੰਦੂ, ਸਿੱਖ, ਜਿਹੜਾ ਮਰਜ਼ੀ ਵੀ ਕੋਈ ਜਾ ਸਕਦਾ ਸੀ।
ਸਾਰੇ ਆਪਣੇ ਸਾਰੇ ਭਰਾ ਇਕੱਠੇ ਆ, ਬਹੁਤ ਯੋਗ ਮਿਲਦਾ ਸਾਰੇ ਹੀ ਆਪਣੀਆਂ ਪਾਰਟੀਆਂ ਤੋਂ ਸਾਰਿਆਂ ਨੂੰ ਤੇ ਗੁਰੂ ਮਹਾਰਾਜ ਦੀ ਕਿਰਪਾ।
ਬਹੁਤ ਬਹੁਤ ਮਿਹਰਬਾਨੀ ਸਰਪੰਚ ਸਾਹਿਬ, ਧੰਨਵਾਦ ਜੀ। ਚਲੋ ਜੀ, ਤੁਰੋ ਸਾਰੇ। ਉਹ ਵਾਹਿਗੁਰੂ, ਮੈਂ ਤੁਸੀਂ ਬੈਠੋ ਬੱਸ 'ਚ, ਫਿਰ ਬੱਸ 'ਚ ਆ ਗਿਆ ਮੈਂ। ਲਓ ਜੀ, ਆ ਬੱਸ ਜਾ ਰਹੀ ਹੈ ਪਿੰਡ ਰਾਜੂਬੇਲਾ ਤੋਂ ਅੰਮ੍ਰਿਤਸਰ ਤੱਕ hazoorsahib ਦੀ ਯਾਤਰਾ ਵਾਸਤੇ। ਅੱਗੇੋਂ ਟ੍ਰੇਨ ਤੇ ਜਾਣਗੀਆਂ ਸਵਾਰੀਆਂ। ਫਿਲਹਾਲ ਆ ਬੱਸ ਅੰਮ੍ਰਿਤਸਰ ਤੱਕ ਸਵਾਰੀਆਂ ਲੈ ਕੇ ਜਾ ਰਹੀ ਹੈ ਪਿੰਡ ਰਾਜੂਬੇਲਾ ਤੋਂ। ਰਾਜੂਬੇਲਾ ਦੀ ਸੰਗਤ ਪੂਰੀ ਹੁੰਮ ਹੁਮਾ ਕੇ ਤਿਆਰੀ ਕਰ ਰਹੀ ਹੈ, ਤਿਆਰੀ ਕੱਸ ਰਹੀ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਪ੍ਰਧਾਨ ਜੀ, ਕੋਈ ਆਪਣਾ ਵਿਚਾਰ ਬੋਲ ਦਿਓ।